ਓ ਦਿਉਰ ਆਖਦਾ ਭਾਬੀ ਤਾਈ ਕੀ ਸੱਪ ਲੜ ਗਿਆ ਤੇਰੇ, ਨੀ ਭੈਣਾ ਭਣੀ ਦਾ ਸਾਕ ਲਿਆ ਦੇ। ਬੱਲੇ ਬੱਲੇ ਬੱਲੇ। ਹੋ ਭੈਣਾ ਭਣੀ ਦਾ ਸਾਕ ਲਿਆ ਦੇ, ਬੰਨ ਕੇ ਟੁਕੂੰਗਾ ਸਿਹਰੇ, ਨੀ ਮਰ ਕੇ ਜਨਜਾ ਭੂਤ ਬਣੂੰਗਾ। ਓਏ ਮਰ ਕੇ ਜਨਜਾ ਭੂਤ ਬਣੂੰਗਾ, ਪਾਉ ਟੱਬਰ ਵਿੱਚ ਫੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ। ਵੀ ਮੈਨੂੰ ਮੇਰੇ ਜਿੱਦਾਂ ਵੀ ਆਪਾਂ ਕਹਿ ਦਿੰਦੇ ਆ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਉਹ ਤੋੜਾ ਵੀ ਤੋੜਾ ਬਈਏ। ਹਾਂ, ਮੈਨੂੰ ਬਚਪਨ ਦੇ ਵਿੱਚ ਗਾਉਣ ਦਾ ਬਹੁਤ ਸ਼ੌਂਕ ਸੀਗਾ ਜੀ, ਤੇ ਮੇਰੇ ਭਰਾ ਨੂੰ ਢੋਲ ਵਜਾਉਣ ਦਾ ਬਹੁਤ ਸ਼ੌਂਕ ਸੀਗਾ ਬਚਪਨ ਦੇ ਵਿੱਚ। ਤੇ ਮੇਰੇ ਵੱਡੇ ਬ੍ਰਦਰ ਨੇ ਪਹਿਲਾਂ ਢੋਲ ਪਲੇ ਕਰਨਾ ਸਿੱਖਿਆ ਸਾਡੇ ਉਸਤਾਦ ਤੋਂ, ਸਾਡੇ ਉਹਨਾਂ ਦਾ ਨਾਮ ਅਖਤਰ ਅਖਤਰ ਢਿੱਲੋਂ ਜੀ ਤੇ ਅਨਵਰ ਢਿੱਲੋਂ ਜੀ। ਤੇ ਉਹਨਾਂ ਤੋਂ ਮੇਰੇ ਭਰਾ ਨੇ ਜਿੱਦਾਂ ਵੀ ਢੋਲ ਦੀ ਗੁਰ ਵਿੱਦਿਆ ਹਾਸਲ ਕੀਤੀ। ਤੇ ਜਿੱਦਾਂ ਮੈਨੂੰ ਗਾਉਣ ਦਾ ਸ਼ੌਂਕ ਸੀਗਾ, ਤੇ ਘਰ ਦੇ ਵਿੱਚ ਮੇਰੇ ਵੱਡੇ ਭਰਾ ਰਿਹਰਸਲ ਕਰਦੇ ਹੁੰਦੇ ਸੀਗੇ ਢੋਲ ਦੇ, ਤੇ ਮੈਂ ਉਹਨਾਂ ਨਾਲ ਜਿੱਦਾਂ ਵੀ ਗਾਣੇ ਗਾਉਂਦਾ ਹੁੰਦਾ ਸੀ ਨਾ। ਮਲਵਈ ਗਿੱਧਾ ਇਹ ਆਪਣਾ ਪੁਰਾਤਨ ਲੋਕ ਨਾਚ ਹੈ, ਜਿਹੜਾ ਆਪਣੇ ਜਿਹੜੇ ਮਾਲਵੇ ਦੇ ਜਿਹੜੇ ਆਪਣੇ ਬਜ਼ੁਰਗ ਸੀ, ਬਾਬੇ ਸੀਗੇ, ਆਪਣੇ ਸਾਡੇ ਬਜ਼ੁਰਗ ਸੀਗੇ, ਤੇ ਉਹ ਕਰਦੇ ਸੀਗੇ, ਤੇ ਉਹ ਹੌਲੀ ਹੌਲੀ ਨਿਖਰ ਕੇ ਸਟੇਜਾਂ ਤੱਕ ਗਿਆ। ਸਟੇਜਾਂ ਤੋਂ ਫਿਰ ਆਪਣੇ ਜਿਹੜੇ ਕਲਚਰ ਐਕਟੀਵਿਟੀ, ਜਿੱਦਾਂ ਵਿਆਹ ਹੋ ਗਏ, ਪਿੰਡ ਦੇ ਸਮਾਗਮ ਹੋ ਗਏ ਕੋਈ ਵੀ, ਉਸ ਦੇ ਵਿੱਚ ਆਏ। ਤੇ ਅਸੀਂ ਉਹਨਾਂ ਨੂੰ ਜਿੱਥੇ ਤੱਕ ਵੀ ਸਾਡਾ ਸਾਨੂੰ ਦੱਸਿਆ ਜਾਂਦਾ, ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਵੀਰੇ ਇਹ ਬਾਜਾ ਨਹੀਂ, ਇਹ ਮਲਵਈ ਗਿੱਧਾ। ਚੁਪੇਰੇ ਖੜੇ ਲੋਕ ਨੇ, ਉਹ ਸਭ ਨੂੰ ਫਤਿਹ ਬੁਲਾਈਏ, ਜ਼ੋਰ ਜਵਾਨੀ ਦਾ ਗਿੱਧੇ ਵਿੱਚ ਵਿਖਾਈਏ, ਜ਼ੋਰ ਜਵਾਨੀ ਦਾ, ਉਹ ਗਿੱਧੇ ਵਿੱਚ ਵਿਖਾਈਏ, ਜ਼ੋਰ ਜਵਾਨੀ ਦਾ, ਉਹ ਗਿੱਧੇ ਵਿੱਚ ਦਿਖਾਈਏ, ਜ਼ੋਰ ਜਵਾਨੀ ਦਾ, ਗਿੱਧੇ ਵਿੱਚ ਦਿਖਾਈਏ ਜ਼ੋਰ ਜਵਾਨੀ ਦਾ, ਵੀ ਤੋੜਾ ਵੀ ਤੋੜਾ ਬਈਏ।
ਤੁਸੀਂ ਦੇਖ ਰਹੇ ਹੋ Rozana Spokesman, ਮੈਂ ਰਵਿੰਦਰ ਸਿੰਘ ਰੇਸ਼ਮ। ਅੱਜ ਖੜੇ ਹਾਂ ਪਿੰਡ ਦੁਲਮਾ ਵਿਖੇ, ਜਿੱਥੇ ਕਿ ਦੋਸਤੋ ਅੱਜ ਤੁਹਾਨੂੰ ਇੱਕ ਨਿਵੇਕਲੀ ਪਹਿਲ ਕਦਮੀ ਵਿਰਸੇ ਨੂੰ ਸਾਂਭਣ ਦੀ ਦਿਖਾਵਾਂਗੇ ਕਿ ਸਾਡੇ ਪੰਜਾਬ ਦੀ ਨੌਜਵਾਨੀ ਵੱਲੋਂ ਪੰਜਾਬੀ ਵਿਰਸੇ ਨੂੰ ਕਿਵੇਂ ਸਾਂਭਿਆ ਜਾ ਰਿਹਾ ਹੈ। ਤੇ ਅ, ਉਹਨਾਂ ਦੇ ਜਿਹੜਾ ਇਹ ਅ, ਵਾਤਾਵਰਨ ਤੁਸੀਂ ਦੇਖੋਗੇ, ਬਿਲਕੁਲ ਤੁਹਾਨੂੰ ਇਹ ਤਸਵੀਰਾਂ ਦੇਖ ਕੇ ਇੰਜ ਮਹਿਸੂਸ ਹੋਵੇਗਾ ਕਿ ਸਾਡਾ ਜੋ ਪੰਜਾਬੀ ਸੱਭਿਆਚਾਰ ਹੈ ਅੱਜ ਵੀ ਜਿੰਦਾ ਹੈ। ਕਿਤੇ ਨਾ ਕਿਤੇ ਇਹ ਅਲੋਪ ਹੋ ਰਹੇ ਵਿਰਸੇ ਨੂੰ ਅ, ਜਿਉਂਦਾ ਰੱਖਣ ਦੇ ਲਈ, ਮੁੜ ਸਰਜੀਤ ਕਰਨ ਦੇ ਲਈ ਇਹ ਪੰਜਾਬੀ ਜਿਹੜੇ ਸਾਡੇ ਅ, ਨੌਜਵਾਨ ਵਿਰਸੇ ਨਾਲ ਜੁੜੇ ਹੋਏ ਨੇ, ਇਹ ਅੱਜ ਵੀ ਅ, ਬਰਕਰਾਰ ਰੱਖੀ ਬੈਠੇ ਨੇ, ਵਿਰਸੇ ਨੂੰ ਸਾਂਭੀ ਬੈਠੇ ਨੇ ਮਲਵਈ ਗਿੱਧੇ ਦੇ ਨਾਲ। ਤੇ ਅੱਜ ਦਾ ਤੁਹਾਨੂੰ ਤਸਵੀਰਾਂ ਅ, ਤੁਹਾਨੂੰ ਦੇਖ ਰਹੇ ਹੋ ਜਿਹੜੀਆਂ, ਇਹ ਅ, ਵੱਖ-ਵੱਖ ਡਰੈਸ ਦੇ ਵਿੱਚ ਇਹ ਨੌਜਵਾਨ ਕਿੰਨੇ ਸੋਹਣੇ ਲੱਗਦੇ ਨੇ ਤੇ ਸਾਡੇ ਪੰਜਾਬੀ ਸੱਭਿਆਚਾਰ ਨੂੰ ਉਜਾਗਰ ਕਰਦੇ ਨਜ਼ਰ ਆ ਰਹੇ ਨੇ। ਪੂਰੀ ਗੱਲਬਾਤ ਕਰਾਂਗੇ ਅ, ਕੀ ਅਜਿਹਾ ਇਹਨਾਂ ਨੂੰ ਲੱਗਿਆ ਕਿ ਪੰਜਾਬੀ ਸੱਭਿਆਚਾਰ ਨੂੰ ਸਾਂਭਿਆ ਜਾਵੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਅ, ਸਭ ਤੋਂ ਪਹਿਲਾਂ ਅ, Rozana Spokesman ਦਾ ਤੁਹਾਡਾ ਅ, ਇੱਥੇ ਪਹੁੰਚਣ ਦਾ ਬਹੁਤ ਹੀ ਅਦਬ ਸਤਿਕਾਰ ਕਰਦੇ ਆ, welcome ਕਰਦੇ ਆ। ਮੇਰਾ ਨਾਮ RehmanKhan ਹੈ ਜੀ ਤੇ ਮੈਂ ਲੋਕ ਵਿਰਸਾ ਆਰਟਸ ਗਰੁੱਪ ਮਲਵਈ ਗਿੱਧਾ ਗਰੁੱਪ ਦੇ ਅਸੀਂ ਦੋਨੇ ਭਰਾ ਓਨਰ
ਅ ਇੱਕ ਅਗਰ ਗੱਲ ਪੁੱਛੀ ਜਾਵੇ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੋਊਗਾ ਕਿ ਕਿੱਥੋਂ ਮਤਲਬ ਤੁਹਾਨੂੰ ਇਹ ਚੇਟਕ ਲੱਗੀ, ਕਿੱਥੋਂ ਸ਼ੌਕ ਜਾਗ ਗਿਆ ਕਿ ਪੰਜਾਬੀ ਵਿਰਸੇ ਨੂੰ ਸਾਂਭਿਆ ਜਾਵੇ?
ਜੀ। ਸਾਨੂੰ ਮੈਨੂੰ ਬਚਪਨ ਦੇ ਵਿੱਚ ਗਾਉਣ ਦਾ ਬਹੁਤ ਸ਼ੌਂਕ ਸੀਗਾ ਜੀ ਤੇ ਮੇਰੇ ਭਰਾ ਨੂੰ ਅ, ਢੋਲ ਵਜਾਉਣ ਦਾ ਬਹੁਤ ਸ਼ੌਂਕ ਸੀਗਾ ਬਚਪਨ ਦੇ ਵਿੱਚ। ਤੇ ਮੇਰੇ ਅ, ਵੱਡੇ ਬ੍ਰਦਰ ਨੇ ਪਹਿਲਾਂ ਢੋਲ ਪਲੇ ਕਰਨਾ ਸਿੱਖੇ ਸਾਡੇ ਉਸਤਾਦ ਤੋਂ, ਸਾਡੇ ਉਹਨਾਂ ਦਾ ਨਾਮ ਅਖਤਰ ਅਲੀ- ਅ, ਅਖਤਰ ਢਿੱਲੋਂ ਜੀ ਤੇ ਅਨਵਰ ਢਿੱਲੋਂ ਜੀ। ਤੇ ਉਹਨਾਂ ਤੋਂ ਮੇਰੇ ਭਰਾ ਨੇ ਅ, ਜਿੱਦ- ਜਿੱਦਾਂ ਵੀ ਢੋਲ ਦੀ ਗੁਰ ਵਿੱਦਿਆ ਹਾਸਲ ਕੀਤੀ। ਤੇ ਜਿੱਦਾਂ ਮੈਨੂੰ ਗਾਉਣ ਦਾ ਸ਼ੌਂਕ ਸੀਗਾ ਤੇ ਅ, ਘਰ ਦੇ ਵਿੱਚ ਮੇਰੇ ਵੱਡੇ ਭਰਾ ਰਿਹਰਸਲ ਕਰਦੇ ਹੁੰਦੇ ਸੀਗੇ ਢੋਲ ਦੇ, ਤੇ ਮੈਂ ਉਹਨਾਂ ਨਾਲ ਜਿੱਦਾਂ ਵੀ ਗਾਣੇ ਗਾਉਂਦਾ ਹੁੰਦਾ ਸੀ ਨਾ, ਜਿੱਦਾਂ ਆਪਾਂ ਛੋਟੇ ਬੱਚੇ ਗਾਣੇ ਗਾਉਂਦੇ ਆ, ਤਾਂ ਮੈਂ ਬੋਲੀਆਂ ਵੀ ਪਾਉਣੀਆਂ ਉਹਨਾਂ ਦੇ ਨਾਲ। ਅਤੇ ਉਹ ਉਸ ਤੋਂ ਨਿਖਰ ਨਿਖਰ ਕੇ ਹੌਲੀ ਹੌਲੀ ਮਲਵਈ ਗਿੱਧੇ ਦੇ ਵਿੱਚ ਸਾਨੂੰ ਐਂਟਰ ਹੋਏ।
ਤਾਂ ਕੀ ਸਕੂਲੀ ਟਾਈਮ ਨੂੰ ਅਗਰ ਦੇਖਿਆ ਜਾਵੇ, ਕਾਲਜ ਟਾਈਮ ਨੂੰ ਦੇਖਿਆ ਜਾਵੇ, ਕਿ ਉੱਥੇ ਵੀ ਵੱਖ-ਵੱਖ ਜਿਹੜੇ ਇਹ ਸੱਭਿਅਕ ਪ੍ਰੋਗਰਾਮ ਸੀ ਉਹਨਾਂ ਵਿੱਚ ਹਿੱਸਾ ਲੈਂਦੇ ਰਹੇ?
ਜੀ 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 ਬਿਲਕੁਲ, ਮੈਂ ਸਕੂਲ ਟਾਈਮ ਤੋਂ ਹੀ ਕਲਚਰ ਐਕਟੀਵਿਟੀ ਦੇ ਵਿੱਚ ਹਮੇਸ਼ਾ ਭਾਗ ਲੈਂਦਾ ਹੁੰਦਾ ਸੀਗਾ, ਕਿਉਂਕਿ ਮੈਨੂੰ ਗਾਉਣ ਦਾ ਤੇ ਭੰਗੜਾ ਪਾਉਣ ਦਾ, ਕਲਚਰ ਨਾਲ ਜੁੜਨ ਦਾ ਮੈਨੂੰ ਸ਼ੁਰੂ ਤੋਂ ਹੀ ਬਹੁਤ ਸ਼ੌਂਕ ਸੀਗਾ। ਤੇ ਉਹ ਉਹੀ ਆਪਣੇ ਅ, ਜਿਹੜਾ ਆਪਣਾ ਜਿਹੜਾ ਮੇਰਾ ਸ਼ੌਂਕ ਸੀਗਾ, ਉਹੀ ਸ਼ੌਂਕ ਨੂੰ ਮੈਂ ਆਪਣਾ ਕਿੱਤਾ ਅਪਣਾਇਆ ਤੇ ਅੱਜ ਤੁਹਾਡੇ ਸਾਹਮਣੇ।
ਕਿਤੇ ਨਾ ਕਿਤੇ ਜਿਹੜੇ ਨੌਜਵਾਨ ਜ਼ਿਆਦਾਤਰ ਉਹ ਵਿਰਸੇ ਤੋਂ ਟੁੱਟਦੇ ਜਾ ਰਹੇ ਨੇ, ਪਰ ਤੁਸੀਂ ਇਸ ਵਿਰਸੇ ਨੂੰ ਸਾਂਭਣ ਦੇ ਵਿੱਚ ਲੱਗੇ ਹੋਏ ਹੋ।
ਜੀ। ਜੀ
ਤੁਹਾਡੇ ਮਨ ਦੇ ਵਿੱਚ ਕਿਤੇ ਆਉਂਦਾ ਨਹੀਂ ਕਿ ਜਿਹੜੇ ਨੌਜਵਾਨ ਨੇ ਕਿਤੇ ਉਹ ਵੀ ਸਾਡੇ ਵਿਰਸੇ ਨਾਲ ਜੁੜੇ ਰਹਿਣ?
ਜੀ ਬਿਲਕੁਲ, ਜਿੱਦਾਂ ਸਾਨੂੰ ਅਸੀਂ ਸਪੈਸ਼ਲ thank you ਕਰਦੇ ਹਾਂ ਸਾਡੇ ਉਸਤਾਦ ਜੀ ਦਾ, ਜਿਨ੍ਹਾਂ ਨੇ ਸਾਨੂੰ ਵਿਰਸੇ ਨਾਲ ਜੋੜਨ ਦੀ ਸਿੱਖਿਆ ਦਿੱਤੀ। ਅਸੀਂ ਉਹਨਾਂ ਦੀ ਬਦੌਲਤ ਆਪਣੇ ਵਿਰਸੇ ਨਾਲ ਜੁੜੇ ਹਾਂ ਤੇ ਜੁੜੇ ਰਹਾਂਗੇ। ਤੇ ਜਿੱਦਾਂ ਵੀ ਨੌਜਵਾਨ ਪੀੜ੍ਹੀ ਨੂੰ ਬਹੁਤ ਕਾਫੀ ਲੋਕਾਂ ਨੂੰ ਅਜੇ ਤੱਕ ਇਹ ਨਹੀਂ ਪਤਾ, ਜਿੱਦਾਂ ਵੀ ਅਸੀਂ ਮੈਰਿਜ ਫੰਕਸ਼ਨ ਕਰਦੇ ਹਾਂ ਵੀ ਇਹ ਮਲਵਈ ਗਿੱਧਾ ਹੁੰਦਾ ਜਾਂ ਬਾਜਾ ਹੁੰਦਾ, ਵਿੱਚ ਲੋਕ ਸਾਨੂੰ ਕਹਿੰਦੇ ਆ ਵੀ ਬਾਜੇ ਵਾਲੇ ਵੀ ਆ ਗਏ ਬਈ, ਪਰ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਵੀਰੇ ਬਾਜੇ ਵਾਲੇ ਨਹੀਂ, ਇਹ ਮਲਵਈ ਗਿੱਧਾ, ਇਹ ਆਪਣਾ ਪੁਰਾਤਨ ਲੋਕ ਨਾਚ ਹੈ, ਜਿਹੜਾ ਆਪਣੇ ਜਿਹੜੇ ਮਾਲਵੇ ਦੇ ਜਿਹੜੇ ਆਪਣੇ ਬਜ਼ੁਰਗ ਸੀ, ਬਾਬੇ ਸੀਗੇ ਆਪਣੇ, ਸਾਡੇ ਬਜ਼ੁਰਗ ਸੀਗੇ, ਤੇ ਉਹ ਕਰਦੇ ਸੀਗੇ, ਤੇ ਉਹ ਹੌਲੀ ਹੌਲੀ ਨਿਖਰ ਕੇ ਸਟੇਜਾਂ ਤੱਕ ਗਿਆ। ਸਟੇਜਾਂ ਤੋਂ ਫਿਰ ਆਪਣੇ ਜਿਹੜੇ ਕਲਚਰ ਐਕਟੀਵਿਟੀ, ਜਿੱਦਾਂ ਵਿਆਹ ਹੋ ਗਏ, ਪਿੰਡ ਦੇ ਸਮਾਗਮ ਹੋ ਗਏ ਕੋਈ ਵੀ, ਉਸ ਦੇ ਵਿੱਚ ਆਏ। ਤੇ ਅਸੀਂ ਉਹਨਾਂ ਨੂੰ ਜਿੱਥੇ ਤੱਕ ਵੀ ਸਾਡਾ ਸਾਨੂੰ ਦੱਸਿਆ ਜਾਂਦਾ, ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਵੀਰੇ ਇਹ ਬਾਜਾ ਨਹੀਂ, ਇਹ ਮਲਵਈ ਗਿੱਧਾ।
ਹਾਂ, ਬਹੁਤ ਸਾਰੇ ਇੰਸਟਰੂਮੈਂਟ ਹੁੰਦੇ ਨੇ ਤੁਹਾਡੇ ਕੋਲੇ, ਕਈ ਵਾਰੀ ਸਾਨੂੰ ਵੀ ਨਹੀਂ ਪਤਾ ਲੱਗਦਾ ਵੀ ਇਹਨੂੰ ਕੀ ਕਿਹਾ ਜਾਂਦਾ ਹੈ।
ਜੀ ਜੀ
ਮੈਂ ਅਗਰ ਕਹਾਂਗਾ ਤੁਹਾਨੂੰ ਕਿ ਦਰਸ਼ਕਾਂ ਨੂੰ ਦੱਸਿਆ ਜਾਵੇ ਇਹਨਾਂ ਦੇ ਹੱਥ ਦੇ ਵਿੱਚ ਜੋ ਇੰਸਟਰੂਮੈਂਟ ਫੜਿਆ ਕੀ ਕੀ ਕਹਿੰਦੇ ਨੇ ਇਹਨਾਂ ਨੂੰ?
ਜੀ ਇਹ ਸਾਜ਼ ਦਾ ਨਾਮ ਆਪਾਂ ਛਿੱਕਾ ਵੀ ਕਹਿ ਦਿੰਦੇ ਆ ਜੀ ਇਹਨੂੰ, ਤੇ ਗਿੱਧਾ ਵੀ ਕਹਿ ਦਿੰਦੇ ਆ।
ਇਹਦਾ ਕੰਮ ਸੀਗਾ ਜਿਹੜੇ ਸਾਡੇ ਬਜ਼ੁਰਗ ਸੀ ਨਾ ਪਹਿਲਾਂ, ਉਹ ਆਪਣੇ ਟਿੱਬਿਆਂ ਦੇ ਵਿੱਚ ਪਿੰਡ ਤੋਂ ਦੂਰ ਜਾ ਕੇ ਟਿੱਬਿਆਂ ਦੇ ਵਿੱਚ ਜਿਹੜਾ ਆਪਣਾ ਮਨੋਰੰਜਨ ਕਰਦੇ ਸੀਗੇ। ਬਾਬਿਆਂ ਦਾ ਗਿੱਧਾ ਵੀ ਉਸ ਨੂੰ ਕਿਹਾ ਜਾਂਦਾ ਸੀ, ਬੋਲੀਆਂ ਪਾਉਂਦੇ ਹੁੰਦੇ ਸੀਗੇ। ਤੇ ਜਿੱਦਾਂ ਵੀ ਆਪਾਂ ਔਰਤਾਂ ਦੇ ਗਿੱਧੇ ਦੇ ਵਿੱਚ ਔਰਤਾਂ ਹੱਥ ਨਾਲ ਕਲਿੱਪ ਦਿੰਦੀਆਂ ਨਾ, ਤੇ ਉਹ ਹੱਥ ਨਾਲ ਨਹੀਂ ਸੀ ਕਲਿੱਪ ਦਿੰਦੇ, ਉਹ ਫੱਟੀਆਂ ਜੋੜ ਕੇ ਉਹਨਾਂ ਨੇ ਜ਼ਿਆਦਾ ਤੇਜ਼ ਆਵਾਜ਼ ਬਣਾਉਣ ਲਈ ਫੱਟੀਆਂ ਜੋੜ ਕੇ ਇਸ ਗਿੱਧੇ ਦਾ ਨਿਰਮਾਣ ਕੀਤਾ। ਤੇ ਇਸ ਨੂੰ ਅੱਜ ਸੱਪ ਵੀ ਕਹਿ ਦਿੰਦੇ ਆ ਭੰਗੜੇ ਦੀ ਭਾਸ਼ਾ ਦੇ ਵਿੱਚ, ਮਲਵਈ ਗਿੱਧੇ ਦੀ ਭਾਸ਼ਾ ਵਿੱਚ ਇਸ ਨੂੰ ਗਿੱਧਾ ਕਿਹਾ ਜਾਂਦਾ।
ਹੂੰ ਇੱਕ ਤੁਹਾਡੇ ਵੀ ਸਾਈਡ ਤੇ ਇਹ ਚੀਜ਼ ਇੰਸਟਰੂਮੈਂਟ ਹੈ ਜਿਹੜਾ, ਇਹਨੂੰ ਬੁਕਤੂ ਵੀ ਕਹਿੰਦੇ ਨੇ, ਪਤਾ ਨਹੀਂ ਉਹ ਅਸਲ ਨਾਮ ਤਾਂ ਤੁਹਾਡੇ ਤੋਂ ਹੀ ਪੁੱਛਾਂਗੇ, ਪਰ ਦਰਸ਼ਕਾਂ ਨੂੰ ਦੱਸਾਂਗੇ ਇਹਨੂੰ ਕਹਿੰਦੇ ਕੀ ਨੇ।
ਜੀ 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 ਇਹਦਾ ਅਸਲ ਨਾਮ ਇਹਨੂੰ ਬੁਗਦੂ ਕਿਹਾ ਜਾਂਦਾ ਜੀ। ਪੰਜਾਬੀ ਦਾ ਲੋਕ ਸਾਜ਼ ਹੈ, ਇਹ ਵੀ ਮਲਵਈ ਗਿੱਧੇ ਦੀ ਹੀ ਦੇਣ ਹੈ, ਜਿਹੜਾ ਆਪਣਾ ਪੰਜਾਬੀਆਂ ਨੂੰ ਕਈ ਹਜੇ ਸਾਡੇ ਨੌਜਵਾਨ ਭਰਾ ਜਿਹੜੇ ਸਾਡੇ, ਉਹ ਸਾਨੂੰ ਪੁੱਛ ਲੈਂਦੇ ਵੀ ਵੀਰੇ ਇਹ ਸਾਨੂੰ ਆਹ ਵਜਾ ਕੇ ਦਿਖਾਓ ਵਿਆਹ ਸ਼ਾਦੀਆਂ ਦੇ ਵਿੱਚ, ਕਿਉਂਕਿ ਇਹਦੀ ਆਵਾਜ਼ ਜਿਹੜੀ ਇੰਨੀ ਕੁ ਮਿੱਠੀ ਆ, ਦਰਸ਼ਕਾਂ ਦੇ ਮਨ ਨੂੰ ਬਹੁਤ ਮੋਹੰਦੀ ਆ।
ਥੋੜੀ ਜਿਹੀ ਇਹਦੀ ਆਵਾਜ਼ ਸੁਣਾਂਗੇ ਅਸੀਂ, ਇਕੱਲੀ ਸਿੰਗਲ ਹੈ ਨਾ।
ਜੀ ਜੀ ਜੀ
ਦੋਸਤੋ, ਤੁਸੀਂ ਦੇਖਿਆ ਕਿ ਬੁਕਚੂ ਜਿਹੜਾ ਲੋਕ ਸਾਜ਼ ਹੈ, ਇਹ ਵੱਜਦਾ ਮਨ ਨੂੰ ਇੱਕ ਵਾਰੀ ਤਾਂ ਮੋਹ ਲੈਂਦਾ ਹੈ।
ਜੀ
ਇਸ ਕਰਕੇ ਸਾਡਾ ਜਿਹੜਾ ਵਿਰਸਾ ਹੈ ਇਸ ਨੂੰ ਅਮੀਰ ਵਿਰਸਾ ਕਿਹਾ ਜਾਂਦਾ ਹੈ, ਕਿਉਂਕਿ ਇਸ ਵਿਰਸੇ ਤੋਂ ਅਸੀਂ ਬਹੁਤ ਕੁਝ ਸਿੱਖਿਆ ਤੇ ਸਾਡੇ ਬਜ਼ੁਰਗਾਂ ਨੇ ਸਾਨੂੰ ਇਸ ਨਾਲ ਜੋੜਨ ਦੀ ਪ੍ਰੇਰਣਾ ਦਿੱਤੀ ਤੇ ਅੱਜ ਨੌਜਵਾਨ ਨੇ ਜਿਹੜੇ ਉਹ ਇਸ ਵਿਰਸੇ ਨੂੰ ਸੰਭਾਲੀ ਬੈਠੇ ਨੇ। ਤੇ ਹੋਰ ਵੀ ਗੱਲਬਾਤ ਕਰਾਂਗੇ। ਤੇ ਕੁਝ ਜਦੋਂ ਤੁਸੀਂ ਪਲੇ ਕਰਦੇ ਹੋ, ਜਦੋਂ ਵੀ ਤੁਸੀਂ ਇਹ ਆਪਣਾ ਇਹ ਰੰਗਮੰਚ ਤੇ ਅੱਗੇ ਆਉਂਦੇ ਹੋ, ਤਾਂ ਬੋਲੀਆਂ ਦੇ ਨਾਲ ਜ਼ਰੂਰ ਲੋਕਾਂ ਨੂੰ ਖੁਸ਼ ਕਰਦੇ ਹੋ ਤੇ ਮਨੋਰੰਜਨ ਕਰਦੇ ਹੋ।
ਜੀ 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 ਬਿਲਕੁਲ ਜੀ ਬਿਲਕੁਲ
ਤੇ ਮੈਂ ਕਹੂੰਗਾ ਵੀ ਜ਼ਰੂਰ ਜਿਹੜੀਆਂ ਮਤਲਬ ਪ੍ਰਚਲਿਤ ਬੋਲੀਆਂ ਨੇ ਸਾਡੀਆਂ, ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਸੁਣਾਈਆਂ ਜਾਣ।
ਜੀ ਜੀ ਬਿਲਕੁਲ। ਅਕਸਰ ਆਪਾਂ ਆਪਣੇ ਜਿਹੜਾ ਸੱਭਿਆਚਾਰ ਦਾ ਹਿੱਸਾ, ਜਿਹੜਾ ਦਿਓਰ ਭਾਬੀ ਦੀ ਮਿੱਠੀ ਜਿਹੀ ਨੋਕ ਝੋਕ ਹੈ, ਉਹ ਉਹ ਵੀ ਆਪਣੇ ਸੱਭਿਆਚਾਰ ਦਾ ਹਿੱਸਾ, ਤੇ ਉਸ ਤੇ ਬੋਲੀ ਬਣੀ ਆ। ਤੇ ਦਿਓਰ ਆਪਣੀ ਭਾਬੀ ਨੂੰ ਕੀ ਕਹਿ ਰਿਹਾ, ਸੁਣ ਕੇ ਜਰਾ ਬੋਲੀ ਨਾ।
ਜੀ।
ਹੋ ਦਿਓਰ ਆਖਦਾ ਭਾਬੀ ਤਾਈ ਕੀ ਸੱਪ ਲੜ ਗਿਆ ਤੇਰੇ, ਨੀ ਭੈਣਾ ਭਣੀ ਦਾ ਸਾਕ ਲਿਆ ਦੇ। ਹੋ ਭੈਣਾ ਭਣੀ ਦਾ ਸਾਕ ਲਿਆ ਦੇ, ਭੰਨ ਕੇ ਟਕੂੰਗਾ ਸਿਹਰੇ, ਨੀ ਮਰ ਕੇ ਜਨਜਾ ਭੂਤ ਬਣੂੰਗਾ। ਓਏ ਮਰ ਕੇ ਜਨਜਾ ਭੂਤ ਬਣੂੰਗਾ, ਪਾਉ ਟੱਬਰ ਵਿੱਚ ਫੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ। ਹੋ ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਹੋ ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ। ਉਹ ਤੋੜਾ ਵੀ ਤੋੜਾ ਬਈ ਏ ਹਾਂ ਏ ਬੱਲੇ ਏ ਸ਼ਾਵਾ।
ਬੋਲੀਆਂ ਸੁਣ ਕੇ ਸਾਰਿਆਂ ਦੇ ਮਤਲਬ ਜਿਹੜੇ ਪੈਰ ਨੇ ਉਹ ਆਪਣੇ ਆਪ ਮੁਹਾਰੇ ਉੱਠਣ ਲੱਗ ਜਾਂਦੇ ਨੇ।
ਜੀ
ਕੀ ਹੁੰਦਾ ਜੇ ਇਹਦੇ ਵਿੱਚ?
ਦੇਖੋ, ਬੋਲੀਆਂ ਜਿਹੜੇ ਆਪਾਂ ਰੋਜ਼ਾਨਾ ਦੇ ਜਿੱਦਾਂ ਵੀ ਆਪਣੇ ਸੱਭਿਆਚਾਰ ਆ ਕੋਈ ਵੀ ਆ, ਜਿੱਦਾਂ ਵੀ ਆਪਾਂ ਰੋਜ਼ਾਨਾ ਦੇ ਵਿੱਚ ਕੋਈ ਵੀ ਕੰਮ ਕਰਦੇ ਆ, ਜਿੱਦਾਂ ਵੀ ਦਿਓਰ ਭਾਬੀ ਦਾ ਰਿਸ਼ਤਾ ਹੋ ਗਿਆ, ਜਾਂ ਆਪਣੇ ਆਪਣਾ ਜਿਹੜਾ ਉਤਸ਼ਾਹ ਜਿਹੜਾ ਆਪਾਂ ਜਿਸ ਤਰ੍ਹਾਂ ਹੁਣ ਮੇਰੇ ਮੰਨ ਕੇ ਚੱਲੋ ਮੇਰੇ ਬ੍ਰਦਰ ਦਾ ਵਿਆਹ, ਮੈਨੂੰ ਉਹਦੇ ਵਿੱਚ ਚਾਅ ਵੀ ਮੇਰੇ ਯਾਰ ਮੇਰੇ ਬ੍ਰਦਰ ਦਾ ਵਿਆਹ, ਮੈਂ ਕੀ ਕਰ ਸਕਦਾ। ਬੋਲੀਆਂ ਇੱਕ ਅਜਿਹਾ ਰਸਤਾ ਜਿਹਦੇ ਥਰੂ ਆਪਾਂ ਆਪਣਾ ਮਨੋਰੰਜਨ ਪ੍ਰਗਟ ਕਰ ਸਕਦੇ ਹਾਂ। ਜਿੱਦਾਂ ਵੀ ਮੈਂ ਆਪਣਾ ਸ਼ੌਂਕ ਵੀ ਪ੍ਰਗਟ ਕਰ ਸਕਦਾ, ਆਪਣਾ ਮਨੋਰੰਜਨ ਪ੍ਰਗਟ ਕਰ ਸਕਦਾ ਵੀ ਮੈਨੂੰ ਮੇਰੇ ਜਿੱਦਾਂ ਵੀ ਆਪਾਂ ਕਹਿ ਦਿੰਦੇ ਹਾਂ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਉਹ ਤੋੜਾ ਵੀ ਤੋੜਾ ਬਈਏ। ਹਾਂ
ਅ, ਇਹ ਬੋਲੀਆਂ ਕਿਤੇ ਨਾ ਕਿਤੇ ਅ, ਤੁਸੀਂ ਹਰ ਰੋਜ਼ ਪਾਉਂਦੇ ਰਹਿੰਦੇ ਹੋ ਤੇ ਅ, ਕਈ ਵਾਰ ਵਿਆਹਾਂ ਦੇ ਵਿੱਚ ਅ, ਰੁੱਸਣ ਤੇ ਮਨਾਉਣ ਦੀਆਂ ਵੀ ਗੱਲਾਂ ਚੱਲਦੀਆਂ ਨੇ।
ਜੀ
ਬਹੁਤ ਸਾਰੇ ਜਿਹੜੇ ਅ, ਰਿਸ਼ਤੇਦਾਰ ਹੁੰਦੇ ਨੇ, ਉਹ ਅਕਸਰ ਕਹਿੰਦੇ ਰੁੱਸ ਜਾਂਦੇ ਨੇ, ਉਹਨਾਂ ਨੂੰ ਫਿਰ ਮਨਾਉਣ ਦੇ ਲਈ ਬੋਲੀਆਂ ਦੇ ਰਾਹੀਂ ਕੋਈ ਨਾ ਕੁਝ ਅ, ਮਤਲਬ ਕਿਹਾ ਜਾਂਦਾ ਹੈ, ਹਨਾ, ਮਨਾ ਮਨਾਇਆ ਜਾਂਦਾ ਹੈ।
ਜੀ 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 ਜੀ
ਤੇ ਉਹ ਵੀ ਕਿਤੇ ਨਾ ਕਿਤੇ ਅਸੀਂ ਅ, ਦਰਸ਼ਕਾਂ ਨੂੰ ਅ, ਦਿਖਾਵਾਂਗੇ ਵੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਬੋਲੀਆਂ ਨੇ ਕਿਵੇਂ ਤੁਸੀਂ ਪਾਉਂਦੇ ਹੋ।
ਜੀ। ਜਿੱਦਾਂ ਵਿਆਹ ਸ਼ਾਦੀ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਜਾਂ ਤਾਂ ਆਪਣੇ ਘਰ ਦੇ ਪ੍ਰਾਹੁਣੇ ਦੇ ਉੱਪਰ, ਜੇ ਜਿੱਦਾਂ ਵੀ ਜਾਂ ਫੁੱਫੜ ਦੇ ਉੱਪਰ ਮੇਨ ਜਿਹੜੀ ਗੱਲ ਉਹ ਆ ਕੇ ਢੁੱਕਦੇ ਆ, ਕਿਉਂਕਿ ਫੁੱਫੜ ਹੀ ਰੁੱਸਦੇ ਹੁੰਦੇ ਆ ਜ਼ਿਆਦਾ ਵਿਆਹ ਦੇ ਵਿੱਚ, ਹਨਾ। ਤੇ ਜਿੱਦਾਂ ਆਪਣੀਆਂ ਸਾਡੀਆਂ ਭੈਣਾਂ ਬੋਲੀ ਪਾਉਂਦੀਆਂ ਹੁੰਦੀਆਂ, ਉਹ ਭੂਆ ਤੇ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਤੇ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, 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 ਉਹ ਤੋੜਾ ਵੀ ਤੋੜਾ ਬਈ ਏ।
ਅ, ਤੇ ਅ, ਇੱਕ ਮੈਂ ਜ਼ਰੂਰ ਗੱਲ ਦੇਖੀ ਕਿ ਅ, ਜਦੋਂ ਪ੍ਰੋਗਰਾਮ ਹੁੰਦੇ ਨੇ ਤੁਹਾਡੇ ਤੇ ਪੂਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੈ ਜਿਹੜਾ ਖੁਸ਼ੀ ਦਾ ਮਾਹੌਲ ਹੁੰਦਾ, ਪਰ ਇੱਕ ਅੰਤਮ ਸਮਾਂ ਇਹੋ ਜਿਹਾ ਹੁੰਦਾ ਹੈ ਵਿਦਾਈ ਦਾ, ਪਰ ਉਸ ਸਮੇਂ ਤੁਸੀਂ ਅ, ਤੁਹਾਡੇ 'ਚ ਇੱਕ ਕਲਾ ਕਹਿ ਸਕਦੇ ਆ ਕਿ ਅ, ਖੁਸ਼ੀ ਨਾਲ ਨੱਚਦੇ ਨੱਚਦਿਆਂ ਨੂੰ ਇੱਕ ਵਾਰੀ ਅੱਖਾਂ ਦੇ ਵਿੱਚੋਂ ਅੱਥਰੂ ਜ਼ਰੂਰ ਆਉਣ ਲੱਗ ਜਾਂਦੇ ਨੇ।
ਜੀ ਜੀ ਬਿਲਕੁਲ ਜੀ, ਜੀ ਜੀ ਬਿਲਕੁਲ
ਅ, ਅਸੀਂ ਉਹ ਸਮਾਂ ਦੇਖਿਆ ਕਿਉਂਕਿ ਤੁਹਾਡਾ ਤਾਂ ਰੋਜ਼ ਦਾ ਕੰਮ ਹੈ, ਤੇ ਅਸੀਂ ਮੈਂ ਕਹੂੰਗਾ ਵੀ ਉਹ ਅ, ਜਿਹੜੀ ਤੁਹਾਡੀ ਧੁਨੀ ਹੈ ਉਹ ਬਿਰਾ ਇੱਕ ਅ, ਇਸ ਤਰ੍ਹਾਂ ਦੀ ਹੁੰਦੀ ਹੈ ਤੇ ਉਹ ਵੀ ਦਰਸ਼ਕਾਂ ਦੇ ਰੂਬਰੂ ਕੀਤੀ ਜਾਵੇ, ਕਿਸ ਤਰ੍ਹਾਂ ਤੁਸੀਂ ਅ, ਜਿਹੜੇ ਭਾਵੁਕ ਕਰ ਦਿੰਦੇ ਹੋ ਸਾਰਿਆਂ ਨੂੰ।
ਜੀ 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 ਜੀ। ਸਾਡੇ ਉਸਤਾਦ ਪਾਲ ਖੇੜੀ ਜੀ, ਅਸੀਂ ਜਿਨ੍ਹਾਂ ਦਾ ਮੰਨ ਕੇ ਚਲੋ ਮਲਵਈ ਗਿੱਧੇ ਦੇ ਵਿੱਚ ਜਿਹੜਾ ਵੀ ਆਪਾਂ ਮੈਟਰ ਗਾਉਣੇ ਆ, ਸਾਨੂੰ ਉਹ ਲਿਖ ਕੇ ਦਿੰਦੇ ਆ, ਬੋਲੀਆਂ ਤਿਆਰ ਕਰਕੇ ਦਿੰਦੇ ਆ, ਤੇ ਉਹਨਾਂ ਦੀ ਬਣਾਈ ਹੋਈ ਬੋਲੀ ਅੰਤਮ ਜਦੋਂ ਵਿਦਾਈ ਹੁੰਦੀ ਆ ਉਸ ਉਸ ਵੇਲੇ ਆਪਾਂ ਇਹ ਬੋਲੀ ਪਾਉਂਦੇ ਆ। ਹੋ ਧੀ ਮੁਟਿਆਰ ਜਦ ਲੈ ਹੋ ਜੇ ਬਈ ਵਿਆਹੁਣ ਦੀ ਤਿਆਰੀ ਕਰਦੇ, ਕੁੱਲ ਸਮਾਨਾ ਫਿਰ ਦਿਲਦਾਰੋ ਘਰੇ ਜੋੜ ਕੇ ਹੋ ਘਰੇ ਜੋੜ ਕੇ ਧਰਦੇ, ਕਹਿਣ ਗ੍ਰੰਥੀ ਨੂੰ ਕੋਈ ਵਧੀਆ ਦਿਨ ਜਾ ਹੋਏ ਵਧੀਆ ਦਿਨ ਜਾ ਧਰਦੇ, ਦਿਲ ਦੇ ਟੁਕੜੇ ਨੂੰ ਵਿਦਾ ਬਾਬਲਾ ਕਰਦੇ, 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 ਦਿਲ ਦੇ
ਅੰਤ ਦੇ ਵਿੱਚ ਮੇਰਾ ਸਵਾਲ ਤੇ ਕੀ ਕਹੋਗੇ ਅ, ਜਿਹੜੇ ਸਾਡੇ ਪੰਜਾਬੀ ਅ, ਸੱਭਿਆਚਾਰ ਦੇ ਨਾਲ ਜੁੜੇ ਲੋਕ ਨੇ ਜਾਂ ਇਹ ਤੋਂ ਟੁੱਟੇ ਹੋਏ ਨੇ, ਕੀ ਸੰਦੇਸ਼ ਦਵੋਗੇ?
ਜੀ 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 ਸੰਦੇਸ਼ ਸਾਡਾ ਇਹੀ ਆ, ਸਾਡੇ ਗਰੁੱਪ ਵੱਲੋਂ ਵੀ ਆ, ਸਾਡੇ ਸਾਡੇ ਸੱਭਿਆਚਾਰ ਵੱਲੋਂ ਵੀ ਇਹੀ ਸੰਦੇਸ਼ ਆ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਕਲਚਰ ਐਕਟੀਵਿਟੀ ਦੇ ਨਾਲ ਜੋੜੀਏ। ਜਿੱਦਾਂ ਵਿਆਹ ਸ਼ਾਦੀਆਂ ਦੇ ਵਿੱਚ ਇੱਕ ਮਨੋਰੰਜਨ ਦਾ ਸਾਧਨ ਹੈ ਆਪਣਾ ਮਲਵਈ ਗਿੱਧਾ ਹੋ ਗਿਆ, ਤੇ ਸਾਡੇ ਕਸਟਮਰਾਂ ਨੂੰ ਵੀ, ਜਿਹੜੇ ਕਸਟਮਰ ਸਾਡੀ ਬੁਕਿੰਗ ਕਰਦੇ ਆ ਸਾਡੀ, ਉਹਨਾਂ ਨੂੰ ਵੀ ਅਪੀਲ ਆ ਵੀ ਦੇਖੋ ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਮਾਲਕ ਨੇ ਰਿਜ਼ਕ ਦਿੱਤਾ ਨਾ, ਤਾਂ ਮੇਰੇ ਉਹ ਮੱਥੇ ਦਾ ਰਿਜ਼ਕ ਦਿੱਤਾ, ਮੇਰੀ ਕਿਸਮਤ ਦਾ, ਮੈਂ ਮਿਹਨਤ ਕੀਤੀ ਤਾਂ ਮੈਂ ਅੱਗੇ ਆਇਆ। ਤੁਸੀਂ ਵੀ ਮਿਹਨਤ ਕਰੋਗੇ, ਤੁਸੀਂ ਵੀ ਅੱਗੇ ਆਓਗੇ। ਪਰ ਜਿਸ ਤਰ੍ਹਾਂ ਵੀ ਮਲਵਈ ਗਿੱਧੇ ਨੂੰ ਇੱਕ ਮਜ਼ਾਕ ਨਾ ਬਣਾਓ। ਜਿੱਦਾਂ ਵੀ ਅੱਜ ਕੱਲ੍ਹ ਕੁਝ ਟੀਮਾਂ ਚੱਲ ਰਹੀਆਂ ਵੀ ਜਿੱਦਾਂ ਉਹ ਹੁਣ ਮੇਰੀ ਕੰਪਲੀਟ ਡਰੈਸ ਆ ਮਲਵਈ ਗਿੱਧੇ ਦੀ, ਜਿੱਦਾਂ ਮੈਂ ਫਰਲਾ ਛੱਡਿਆ ਹਨਾ, ਕੈਂਠਾ ਪਾਇਆ, ਜਾਕਟ ਪਾਈ ਆ, ਕੁੜਤਾ ਚਾਦਰਾ ਪਾਇਆ, ਸੋਹਣਾ ਲੱਗ ਰਿਹਾ। ਇੱਕ ਆਪਣਾ ਇਹ ਦਿੱਖ ਹੋ ਗਈ, ਆਪਣਾ ਦਿਖਾਵਾ, ਆਪਣਾ ਸੱਭਿਆਚਾਰ ਹੋ ਗਿਆ। ਇੱਕ ਹੋ ਗਿਆ ਵੀ ਯਾਰ ਆਪਾਂ ਕੁੜਤਾ ਪਾ ਲਿਆ, ਚਾਦਰਾ ਪਾ ਲਿਆ, ਪੱਗ ਨਹੀਂ ਬੰਨੀ। ਨਹੀਂ, ਪੰਜਾਬ ਜਿਹੜੀ ਪੱਗ ਹੈ ਆਪਣੇ ਪੰਜਾਬੀਆਂ ਦੀ ਸ਼ਾਨ। ਮਲਵਈ ਮਲਵਈ ਗਿੱਧਾ ਜਿਹੜਾ ਉਹ ਇਸ ਫਰਲੇ ਵਾਲੀ ਪੱਗ ਤੋਂ ਬਿਨਾਂ ਇਨਕੰਪਲੀਟ।
ਮਤਲਬ ਕਿਤੇ ਨਾ ਕਿਤੇ ਜਦੋਂ ਅ, ਅ, ਪ੍ਰੋਗਰਾਮ ਦੇ ਅੱਧ ਵਿਚਕਾਰ ਇਹ ਉਤਾਰ ਦਿੱਤੀ ਜਾਂਦੀ ਹੈ, ਮਤਲਬ ਤੁਸੀਂ ਇਸ ਤੇ ਟਿੱਪਣੀ ਕਰ ਰਹੇ ਹੋ ਵੀ ਅ, ਕਦੇ ਇਹੋ ਜਿਹਾ ਕਰਨਾ ਨਹੀਂ ਚਾਹੀਦਾ।
ਜੀ, ਉਤਾਰਨੀ ਨਹੀਂ ਚਾਹੀਦੀ। ਜਿੱਦਾਂ ਅਸੀਂ ਹੁਣ ਸ਼ੁਰੂ ਤੋਂ ਸੁਬਾਹ ਅਸੀਂ ਉੱਠਦੇ ਹਾਂ, ਅਸੀਂ ਆਪਣਾ ਕੰਮ ਕਰਦੇ ਹਾਂ, ਵਿਆਹ ਵਾਲਿਆਂ ਦੇ ਘਰੇ ਜਾ ਕੇ ਰੈਡੀ ਹੁੰਦੇ ਹਾਂ। ਡੋਲੀ ਤੋਂ ਬਾਅਦ ਜਦੋਂ ਤੱਕ ਸਾਨੂੰ ਪਾਰਟੀ ਇਜਾਜ਼ਤ ਨਹੀਂ ਦਿੰਦੀ, ਅਸੀਂ ਆਪਣੀ ਡਰੈਸ ਨਹੀਂ ਚੇਂਜ ਕਰਦੇ। ਮੈਂ ਅੱਜ ਤੱਕ ਮੇਰੀ ਜ਼ਿੰਦਗੀ ਦੇ ਵਿੱਚ ਸਾਡਾ ਦੋਨਾਂ ਭਾਈਆਂ ਦਾ ਰਿਕਾਰਡ ਆ, ਸਾਡੀ ਟੀਮ ਦਾ ਰਿਕਾਰਡ ਆ, ਅਸੀਂ ਕਦੇ ਵੀ ਬਿਨਾਂ ਪੱਗ ਤੋਂ ਕੰਮ ਨਹੀਂ ਕੀਤਾ, ਨਾ ਅਸੀਂ ਕਰਨਾ, ਜਿੱਦਾਂ ਸਾਡੇ ਉਸਤਾਦ ਨੇ ਸਮਝਾਇਆ, ਕਿਉਂਕਿ ਜਿਹੜੀ ਪੱਗ ਆ ਆਪਣੀ ਆਨ ਬਾਨ ਸ਼ਾਨ ਹੈ। ਤੇ ਕਈ ਟੀਮਾਂ ਵਾਲੇ ਹੁੰਦੇ ਆ, ਕਈ ਟੀਮਾਂ ਅੱਧ ਦੇ ਵਿਚਕਾਰ ਵੀ ਲਾਹ ਦਿੰਦੇ ਆ ਪੱਗ ਨੂੰ ਹਨਾ, ਜਾਂ ਪੱਗ ਬੰਨ੍ਹਦੇ ਨਹੀਂ ਹੈਗੇ। ਜਿੱਦਾਂ ਵੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਵੇਲੇ ਹੀ ਪੱਗ ਬੰਨ੍ਹਦੇ, ਉਹਨਾਂ ਕੋਲ ਡਰੈਸਾਂ ਵੀ ਇਨਕੰਪਲੀਟ ਨੇ। ਤੇ ਉਹ ਉਹ ਵੀਰਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮਲਵਈ ਗਿੱਧਾ ਆਪਣੇ ਪੰਜਾਬ ਦਾ ਇੱਕ ਖੂਬਸੂਰਤ ਅੰਗ ਆ, ਤਾਂ ਇਹਨੂੰ ਅੰਗ ਹੀ ਰਹਿਣ ਦਿੱਤਾ ਜਾਵੇ, ਇਹਨੂੰ ਮਜ਼ਾਕ ਨਾ ਬਣਾਇਆ ਜਾਵੇ।
ਅ, ਬਹੁਤ ਸੋਹਣਾ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਜੀ ਜੀ।
ਅ, ਦੋਸਤੋ, ਅ, ਤੁਸੀਂ ਦੇਖਿਆ ਕਿ ਪੰਜਾਬੀ ਜਿਹੜੇ ਸਾਡੇ ਨੌਜਵਾਨ ਨੇ, ਇਹਨਾਂ ਵੱਲੋਂ ਕਿਤੇ ਨਾ ਕਿਤੇ ਅ, ਸਾਡੇ ਪੰਜਾਬੀ ਸੱਭਿਆਚਾਰ ਨੂੰ ਅਮੀਰ ਵਿਰਸਾ ਜਿਸ ਨੂੰ ਕਹਿ ਸਕਦੇ ਹਾਂ, ਜਿਹੜਾ ਅੱਜ ਪੱਛਮੀ ਸੱਭਿਆ ਸੱਭਿਆਚਾਰ ਦੇ ਅ, ਹੇਠਾਂ ਅਲੋਪ ਹੁੰਦਾ ਨਜ਼ਰ ਆ ਰਿਹਾ, ਉਹਨੂੰ ਅ, ਸੁਰਜੀਤ ਕਰਨ ਦੇ ਲਈ ਵੱਡਾ ਬੇੜਾ ਚੁੱਕਿਆ ਹੋਇਆ। ਤੇ ਅਕਸਰ ਅਸੀਂ ਦੇਖਦੇ ਹਾਂ ਕਿ ਅਜਿਹੇ ਮੌਕੇ ਅ, ਜਿੱਥੇ ਅ, ਇਹਨਾਂ ਦਾ ਸਾਨੂੰ ਅ, ਸੰਗ ਕਰਨ ਨੂੰ ਮਿਲਦਾ ਹੈ ਤੇ ਉਹ ਸਮਾਂ ਜਿਹੜਾ ਸਾਨੂੰ ਅ, ਮੁੜ ਯਾਦ ਦਿਲਾਉਂਦਾ ਹੈ ਸਾਡੇ ਪੁਰਾਤਨ ਸੱਭਿਆਚਾਰ ਦੀ ਤੇ ਸਾਨੂੰ ਸੱਭਿਆਚਾਰ ਨਾਲ ਜੁੜਨ ਦੀ ਯਾਦ ਦਿਲਾਉਂਦਾ ਹੈ। ਤੇ ਅੱਜ ਸਾਨੂੰ ਇੱਥੋਂ ਬੜੀ ਵੱਡੀ ਸਿੱਖਿਆ ਮਿਲਦੀ ਹੈ ਕਿ ਨੌਜਵਾਨ ਸਾਨੂੰ ਚੇਤਾ ਕਰਾਉਂਦੇ ਨੇ ਕਿ ਅੱਜ ਵੀ ਸਾਨੂੰ ਇਹ ਪੰਜਾਬੀ ਸੱਭਿਆਚਾਰ ਨਾਲੋਂ ਟੁੱਟਣਾ ਨਹੀਂ, ਹਮੇਸ਼ਾ ਜੁੜੇ ਰਹਿਣਾ ਚਾਹੀਦਾ। Rozana Spokesman ਲਈ ਕੁੱਪ ਕਲਾਂ ਤੋਂ ਰਵਿੰਦਰ ਸਿੰਘ ਰੇਸ਼ਮ ਦੀ ਇਹ ਖਾਸ ਰਿਪੋਰਟ।